ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ 7 ਗਾਵਾਂ ਸੇਲ ਨੇ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਪੈਂਦੀ ਆ।
ਮੋਬਾਈਲ ਨੰਬਰ ਜੀ।
7901755663 ਆ ਜੀ।
ਠੀਕ ਹੈ ਜੀ। ਕਿੰਨੀਆਂ ਗਾਈਆਂ ਸੇਲ ਹੈ ਜੀ ਅੱਜ?
ਗਾਂਆਂ ਅੱਜ 7 ਆ ਵੀਰੇ।
ਠੀਕ ਹੈ ਜੀ। ਕਿੱਧਰੋਂ ਲੱਗ ਗਏ ਜੀ?
ਇੱਥੋਂ ਹੀ ਲੱਗ ਜਾ ਵੈੜ ਤੇ ਵੀ।
ਠੀਕ ਹੈ। ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ, ਰੀਜਨਲ, 6 ਦੰਦ ਵੈੜ ਆ ਬਾਈ।
ਠੀਕ ਹੈ ਜੀ। ਦਿਨ ਕਿੰਨੇ ਪਾਜੂ ਬਾਈ?
ਦਿਨ ਹਜੇ 7 ਪਏ ਆ।
ਕਿੰਨਾ ਕੁ ਪਾਜੂ ਦੁੱਧ?
ਦੁੱਧ 20 ਕਿਲੋ ਦੀ ਗਾਰੰਟੀ ਤੇ ਆਈ ਆ ਵੀਰੇ ਮੇਰੇ ਤੇ 18 ਲੀਟਰ ਦੀ ਗਾਰੰਟੀ ਤੇ ਦੇਵਾਂਗੇ।
ਠੀਕ ਹੈ। ਤੋਰ ਕੇ ਦਿਖਾ ਦਿਓ। ਕਰਮ ਵਾਲੀਆਂ ਚ ਜ਼ਿਆਦਾਤਰ ਕ੍ਰੋਸ ਹੀ ਆ, ਕਿਉਂਕਿ ਸੀਜ਼ਨ ਗਰਮੀ ਦਾ ਚੱਲਦਾ ਤੇ ਮੰਗ ਵੀ ਕ੍ਰੋਸ ਦੀ ਆ ਤੇ ਲੈ ਕੇ ਵੀ ਬਾਈ ਕ੍ਰੋਸ ਹੀ ਆਇਆ। ਮੂੰਹ ਤੋਂ 6 ਦੰਦ ਆ ਜੀ, ਦੂਜਾ ਸੂਆ, ਡੇਟ ਰੰਗ ਹੀ ਕਾਲਾ, ਜਾਣੀ ਗਰਮੀ ਰਹਿਤ ਚ ਹੀ ਆ ਜਾਂਦੀ ਆ ਬਈ ਇਹ, ਉਹ ਪਿਓਰ ਚ ਨਹੀਂ ਆਉਂਦੀ, ਗਰਮੀ ਰਹਿਤ ਚ ਹੀ ਆ ਸਾਰੀਆਂ ਗਾਈਆਂ।
ਇੰਨੀ ਕ੍ਰੋਸ ਤਾਂ ਹੈ ਨਹੀਂ, ਉਹ ਰੰਗ ਹੀ ਕਾਲਾ ਵੀਰੇ, ਕ੍ਰੋਸ ਹੈ ਰੀਜਨਲ।
ਦਿਨ ਡੇਟ ਮੁਤਾਬਕ 7 ਪਏ ਆ। ਬਾਈ ਕਹਿੰਦਾ 20 ਲੀਟਰ ਦੀ ਗਾਰੰਟੀ ਤੇ ਗਾਂ ਆਈ ਆ ਤੇ ਆਪਾਂ 18 ਲੀਟਰ ਕਹਿ ਕੇ ਦੇਣੀ ਆ। ਬਾਕੀ ਸੇਵਾ ਦਾ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਹਜੇ ਤਾਂ ਗਿੱਠ ਵਾਂਗੂ ਤਾਂ ਹਵਾਨੇ 'ਚ ਝੋਲ ਫਿਰਦੀ ਹੋਊਗੀ।
ਆਹ ਵੀਰੇ ਲੇਵਾ ਕੋਹ ਹੋਣੀ, ਆਪਾਂ ਤੈਨੂੰ ਹੁਣ ਵੀ ਕਹਿੰਦੇ ਚੀਪਾ ਖਿੱਚ ਕੇ ਵੇਖੋ, ਕੋਈ ਸ਼ਹਿ ਵਰਗਾ ਆਊਗਾ।
ਠੀਕ ਆ ਜੀ,
ਆਹਦਾ ਲੇਵਾ ਕੋਹ ਹੋਣੀ, ਤੂੰ ਦੂਣਾ ਲੇਵਾ ਹੋਊਗਾ ਜੇ ਤਿਆਰ ਹੋ।
ਸਹੀ ਗੱਲ ਹੈ। ਜਿੱਦੇ ਤਿਆਰ ਹੋਊਗੀ ਉਹਦੇ ਗੱਲਬਾਤ ਹੀ ਹੋਰ ਹੋਣੀ ਆ।
ਥਣ ਬਾਹਲਾ ਨਹੀਂ ਐ ਚੰਗਾ ਲੱਗਾ, ਮੋਟਾ ਥਣ ਮੈਂ ਵਰਗਾ।
ਮੱਝਾਂ ਵਰਗਾ ਥਣ ਚੈੱਕ ਕਰੋ, ਉਹ ਵੀ ਗੈਪ ਤੇ ਕੋਈ ਜੁੜਦਾ ਭਿੜਦਾ ਨਹੀਂ, ਗਿੱਠ ਗਿੱਠ ਤੇ ਥਣ ਲੱਗਿਆ ਵਾ, ਸੋਹਣਾ ਹੱਥੀ ਚਵਾਈ ਵਾਲਾ, ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਰਾਤ ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਵੱਛੀ ਦੀ।
20 ਲੀਟਰ ਮਾਲਕਾਂ ਨੇ ਕਹਿ ਕੇ ਦਿੱਤੀ ਆ, ਬਾਈ ਕਹਿੰਦਾ ਆਪਾਂ 18 ਕਹਿ ਕੇ ਦੇਣੀ। ਬਾਕੀ ਗਰਮੀ ਰਹਿਤ ਗਾਂ ਆ, ਫੈਟ ਵੀ ਕਰਮ ਵਾਲੀ ਦੀ ਚੰਗੀ ਹੋਊ ਤੇ ਗਰਮੀ ਵੀ ਘੱਟ ਮਨਾਊਗੀ।
ਹਾਂਜੀ,
ਤੇ ਜਾਇਜ਼ ਮੁੱਲ ਬਾਈ ਇਹਦਾ।
ਮੁੱਲ ਕਰਾਉਣ ਨੂੰ ਭਲਾ 65,000 ਕਰਾ ਲਾ, 51,000 ਦੀ ਵੱਛੀ ਹਾਂ ਨਾ ਦੇਣੀ, 100 ਰੁਪਇਆ ਛੋੜ ਹੋਣੀ 51 ਚੋਂ, ਬਾਹਲਾ ਵੱਧ ਘੱਟ ਨਹੀਂ ਹੋਣੀ।
ਠੀਕ ਆ ਜੀ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨੇ ਮਰਜ਼ੀ ਕਰਾਈ ਚੱਲੋ, ਜਿਹੜਾ ਫਿਕਸ ਪ੍ਰਾਈਸ ਆ ਕੱਲੀ ਛੋੜ ਹੀ ਹੋਊਗੀ ਆਏ ਗਏ ਦੀ, ਉਹ ਬਾਈ ਕਹਿੰਦਾ ਕਰ ਦਾਂਗੇ। 51,000 ਰੁਪਿਆ ਮੁੱਲ ਕਰਦੇ ਆ, ਬਾਕੀ ਛੋੜ ਹੋ ਜੂਗੀ। ਝੋਲ ਹਵਾਨੇ 'ਚ ਹਜੇ ਬਹੁਤ ਪਈ ਆ। ਤੇ ਬਾਈ ਥਣਾਂ ਦੀ ਓਕੇ ਆ ਜੀ?
ਥਣਾ ਦੇ ਓਕੇ, ਇੱਕ ਨੰਬਰ ਡਨ ਹੋ ਗਿਆ ਹੁਣ।
ਠੀਕ ਆ ਜੀ। ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਥਣ ਬਹੁਤ ਟੌਪ ਦਾ ਲੱਗਿਆ। ਆਹ ਥਣ ਗਾਈਆਂ 'ਚ ਘੱਟ ਹੀ ਮਿਲਦਾ ਹੁੰਦਾ, 5-10% ਹੀ ਥਣ ਆਉਂਦਾ ਗਾ। ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਨੇ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਬੇਫਿਕਰ ਹੋ ਜਾਓ ਉਹਦੇ ਵੱਲੋਂ।
ਵਹਿੜ ਚੰਗੀ ਆ ਜੀ ਕੱਦ ਕਾਠ ਦੇ ਪੱਖ ਤੋਂ ਵੀ।
ਬਾਕੀ ਬਈ ਗਾਂਆਂ ਥੋੜੀਆਂ ਜਿਹੀਆਂ ਹੁਣ ਤੈਨੂੰ ਪਤਾ ਨਵਾਉਣ ਧੋਣ ਵਾਲੀਆਂ, ਬਾਕੀ ਮਾਲ ਰਾਤ 12:30 12 ਵਜੇ ਮੁੰਡਾ ਛੱਡਣ 'ਚ ਲੇਟ ਹੋ ਗਿਆ, 4-5 ਗਾਂਆਂ ਆਈਆਂ ਰਾਤ, ਇਹਦਾ ਹਜੇ ਗਾਂਆਂ ਦਾ ਥਕੇਵਾਂ ਹੀ ਨਹੀਂ ਚੱਕਿਆ ਗਿਆ।
ਠੀਕ ਹੈ ਜੀ, ਸਹੀ ਗੱਲ ਹੈ। ਜੇ ਨਵਾਤੀਆਂ ਹੁੰਦੀਆਂ ਤਾਂ ਬਈ ਗੱਲਬਾਤ ਹੋਰ ਹੋਣੀ ਸੀ। ਚਲੋ ਜੱਜਮੈਂਟ ਉਹ ਹਿਸਾਬ ਨਾਲ ਲਾ ਲਿਓ ਤੁਸੀਂ। ਤੇ 2 ਨੰਬਰ ਕੀ ਡਿਟੇਲ ਆ ਬਾਈ ਇਹਦੀ?
ਇਹ ਦੂਜਾ ਸੂਆ ਵੱਛੀ ਹੈ ਜੀ, ਦਿਨ ਹਜੇ 7 ਪਏ ਆ ਜੀ।
ਦਿਨ ਕਿੰਨੇ ਲੈ ਜੂ ਬਾਈ? ਇਹਦਾ ਵੀ ਹਫਤਾ ਹੀ ਪਿਆ, ਕਿੰਨਾ ਕੁ ਪਾ ਜੂ ਬਾਈ?
ਦੁੱਧ 16 ਕਿਲੋ ਪਲੂਣ ਦਾ ਦਿੱਤਾ ਮਾਲਕਾਂ ਦੇ ਦੱਸਣ ਮੁਤਾਬਕ ਲਈ ਆਪਾਂ ਇਹ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਇਹ ਵੀ ਥੋੜੀ ਜਿਹੀ ਕ੍ਰੋਸ 'ਚ ਹੀ ਪੈਂਦੀ ਹੈ ਕਰਮ ਵਾਲੀ। ਦਿਨ 7 ਪਏ ਆ। ਬਾਈ ਕਹਿੰਦਾ ਮਾਲਕਾਂ ਨੇ 16 ਕਿਲੋ ਦੱਸਿਆ ਕਿ ਪਿਛਲੇ ਸੂਏ ਦਿੱਤਾ ਵਾ। ਐਤਕੀ ਯਾਰ ਦੁੱਧ ਸੇਵਾ ਦਾ। ਪਸ਼ੂ ਦਾ ਅੰਦਾਜ਼ਾ ਪਸ਼ੂ ਦੀ ਤਿਆਰੀ ਤੋਂ ਲਾ ਲਿਆ ਕਰੋ ਤੇ ਸੂਏ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ। ਚੰਗੀ ਆ ਜੀ ਵੈੜ, ਬਾਕੀ ਕੱਦ ਕਾਠ ਵਾਲੀ ਆ। ਥਣ ਇਹਦਾ ਵੀ ਜਮਾਂ ਇੱਕੋ ਜਿਹੇ ਸਾਈਜ਼ ਦੇ, ਚਾਰੇ ਥਣ ਮੰਜੇ ਦੇ ਪਾਵਿਆਂ ਵਾਂਗੂ ਖੜੇ ਆ। ਆਪਾਂ ਨੇੜੇ ਤੋਂ ਚੈੱਕ ਕਰਾਵਾਂਗੇ ਜੀ, ਦੇਖ ਸਕਦੇ ਹੋ ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ, ਉਹ ਵੀ ਨਿਖੜਵੇਂ ਕੱਦ ਕਾਠ ਦੇ।
ਇਹਦਾ ਵੈੜ ਬਹੁਤ ਚੰਗੀ ਨਵਾਉਣ ਧੋਣ ਵਾਲੀ ਹੈ ਵੀਰੇ ਥੋੜੀ ਜਿਹੀ।
ਹਾਂਜੀ, ਥੋੜੀ ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ ਹੈ ਜੀ। ਵੈੜ ਚੰਗੀ ਆ, ਬਾਕੀ ਚੰਗੀ ਸੇਵਾ ਗੌਰ ਹੋ ਜੇ ਦੁੱਧ ਵੀ ਕਰਮ ਵਾਲੀ ਚੰਗੀ ਪਾ ਜੂਗਾ। ਤੇ ਗਰਮੀ ਦਾ ਸੀਜ਼ਨ ਚੱਲੀ ਜਾਂਦਾ, ਗਰਮੀ ਵੀ ਕਰਮ ਵਾਲੀ ਘੱਟ ਮਨਾਊਗੀ। ਬਾਕੀ ਠੋਸ ਹਵਾਨੇ ਦੀ ਆ, ਕੋਈ ਆਏ ਨਹੀਂ ਟੁੱਟ ਮਾਲੇ ਨਹੀਂ। ਚਾਰ ਸੂਏ ਹੋਰ ਵੀ ਸੂਪੇ ਤਾਂ ਵੀ ਨਹੀਂ ਹਵਾਨਾ ਕਰਮ ਵਾਲੀ ਤੋੜੂਗੀ। ਇਹਦਾ ਬਈ ਜਾਇਜ਼ ਆ ਮੁੱਲ ਜਮਾ।
ਵੈੜ ਦਾ ਲੇਵਾ ਪਿੱਛੋਂ ਬਹੁਤ ਚੰਗਾ ਬਾਈ,
ਆਪਾਂ ਦਿਖਾ ਦਿੰਨੇ ਘੱਟ ਵਾਲਾ ਹਵਾਨਾ ਬਈ, ਚੈੱਕ ਕਰ ਸਕਦੇ ਹੋ। ਬਾਕੀ ਬਈ ਆਏ ਕੋਈ ਟੁੱਟ ਮਾਣੀ, ਫਿਕਸ ਆਰਡਰ ਤੇ ਹੀ ਆ ਜੀ।
ਜਮਾਂ ਐਨ
ਗਿੱਠ ਵਾਂਗੂ ਤਾਂ ਝੋਲ ਹੀ ਪਈ ਆ ਕਰਮ ਵਾਲੀ ਦੀ ਹਜੇ। ਬਾਕੀ ਥਣ ਚੰਗਾ ਲੱਗਿਆ ਵਾ, ਚਵਾਈ ਤਾਂ ਚੰਗੀ ਹੋਣੀ ਹੋਣੀ ਆ। ਜਮਾ ਜਾਇਜ਼ ਮੁੱਲ ਬਈ ਇਹਦਾ।
ਵਾਧ ਘਾਟ ਨਾ ਹੋਵੇ ਮੇਰਾ ਬਾਈ।
ਹਾਂ,
ਆਪਾਂ ਪਹਿਲਾਂ ਹੀ ਕਹਿ ਦਿੰਦੇ 42,000 ਲੈਣਾ, ਮੁੱਲ ਕਰਾਉਣਾ ਆਪਣਾ 50 ਮੰਗ ਲਾ, ਉਹ ਗਾਂ ਨੂੰ ਕੋਈ ਫਾਇਦਾ ਨਹੀਂਗਾ।
ਸਹੀ ਗੱਲ ਹੈ ਜੀ,
ਪਰ ਤੂੰ ਆਪ ਦੱਸ ਦੇ ਵੀ 42 ਕੋਈ ਮੁੱਲ ਵੈੜ ਦਾ ਕੋਈ ਮੁੱਲ ਰੱਖੀ, ਮੁੱਲ ਨਹੀਂ ਕੀਤਾ ਜਮਾਂ ਐਨ।
ਜਾਇਜ਼ ਆ, ਜਮਾ ਜਾਇਜ਼ ਆ। 42,000 ਬਾਈ ਜਿੱਦੇ ਤਿਆਰ ਹੋ ਗਈ ਉਦੇ ਨੀ ਨਾ ਇਹ ਮੁੱਲ 'ਚ ਮਿਲਣੀ, ਕਿਉਂਕਿ ਕੱਚੀ ਕੱਚੀ ਆ।
ਹਾਂ, ਇਹਦਾ ਭਲਾ ਤਿਆਰ ਹੋਈ ਤਾਂ ਬੱਚੀ 55,000 ਦੀ ਬਈ ਯਾਰ।
ਸਹੀ ਗੱਲ ਹੈ, ਕੱਚੀ ਕੱਚੀ ਆ, ਕਿਉਂਕਿ ਬਾਈ ਕੱਚੀਆਂ ਹੀ ਲੈ ਕੇ ਆਉਂਦਾ ਹਫਤਾ ਹਫਤਾ।
ਹਾਂ,
ਕਈ ਵਪਾਰੀ ਵੀਰ ਵੀ ਪਸ਼ੂ ਲੈ ਜਾਂਦੇ ਆ, ਲਗਭਗ ਡੇਟ ਮੁਤਾਬਕ ਹਫਤਾ ਪਿਆ, ਕਈ ਵਾਰ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਜੀ। ਜਿੱਦੇ ਹਫਤੇ ਨੂੰ ਤਿਆਰ ਹੋ ਗਈ ਉਹਦੇ ਤਿਆਰੀ ਵੀ ਹੋਰ ਹੋਣੀ ਆ, ਦਿੱਖ ਵੀ ਹੋਰ ਹੋਣੀ ਆ ਤੇ ਡੋਲ ਵੀ ਹੋਰ ਹੋਣੀ ਤੇ ਰੇਟ ਤਾਂ ਹੋਰ ਹੋਣਾ ਹੀ ਹੋਣਾ। ਅੱਜ ਦਾ ਰੇਟ 42,000 ਰੁਪਈਆ ਹੈਗਾ।
ਤੂੰ ਬਾਈ ਰੋਜ਼ ਵੀਡੀਓ ਪਾਉਣਾ, 42 ਦੀ ਕੋਈ ਵੱਛੀ ਦਿੰਦਾ ਤਾਂ ਦੱਸ ਦੇ।
ਸਹੀ ਗੱਲ ਹੈ ਜੀ, 42 ਵਾਲਾ ਮੁੱਲ ਤਾਂ ਖਤਮ ਜਿਹਾ ਹੋਇਆ ਪਿਆ ਹੁਣ। ਤੇ ਪਹਿਲਾਂ ਸਮਾਂ ਦੀ ਮਿਲ ਜਾਂਦੇ ਸੀਗੇ, ਪਰ ਹੁਣ ਨਹੀਂ 42 ਵਾਲਾ ਮੁੱਲ ਮਿਲਦਾ।
ਹਾਂ,
ਤੇ ਬਾਕੀ ਉਹਦੇ ਚੋਂ ਕੱਲੀ ਛੋੜ ਹੋ ਜੂਗੀ ਜਿਹਨੂੰ ਜਚੂਗੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿੰਦਾ,
ਥਣ ਬਹੁਤ ਚੰਗਾ ਲੱਗਾ ਵੈੜ ਦਾ।
ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਵਿੱਚ HF ਵੀ ਆ ਦੋ, ਕਿਉਂਕਿ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ HF ਸਾਨੂੰ ਚਾਹੀਦੀ ਆ ਵੱਧ ਦੁੱਧ ਵਾਲੀ, ਤੇ ਤਾਂ ਵਿੱਚ ਉਹ ਜੇ ਨਗ ਵੀ ਬਾਈ ਲੈ ਆਉਂਦਾ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਇਹ ਵੀ ਦੂਜਾ ਸੂਆ ਬਾਈ, HF ਵੈੜ ਆ।
ਠੀਕ ਆ ਜੀ,
ਜੋ ਤੁਰੂਗੀ ਉਦੋਂ ਵਿਖਾ ਦੂੰ ਵੀ ਕੀ ਚੀਜ਼ ਦੁੱਧ ਨੂੰ ਕੀ ਲੇਵਾ ਵਾ।
ਠੀਕ ਆ ਜੀ, ਪਹਿਲਾਂ ਤੋਰ ਕੇ ਦਿਖਾ ਦਿਓ ਡਿਟੇਲ, ਆਪਾਂ ਫੇਰ ਪੁੱਛਦੇ ਆ। ਦਿਨ ਕਿੰਨੇ ਲੈ ਜੂ ਬਾਈ?
ਲੈਣਾ 6 ਪਏ ਹਜੇ।
ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ, ਦੇਖ ਸਕਦੇ ਹੋ, ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰਦੀ ਹੁੰਦੀ ਆ। ਦਿਨ ਡੇਟ ਮੁਤਾਬਕ 6 ਪਏ ਆ। ਥਣ ਬਹੁਤ ਚੰਗਾ ਲੱਗਿਆ ਵਾ। ਰੋਕ ਲਈ ਵੀਰ, ਬੈਕ ਸਾਈਡ ਤੋਂ ਹਵਾਨੇ ਦੀ ਦੇਖ ਸਕਦੇ ਹੋ ਤੁਸੀਂ, ਸੋਹਣਾ ਹੱਥੀ ਚਵਾਈ ਵਾਲਾ ਥਣ ਗੈਪ ਤੇ ਲੱਗੇ ਆ।
ਆ ਮਾੜੇ ਲਿਬੜੀ ਵਿਖਾ ਦੇ, ਲਿਬੜੀ
ਥੋੜੀ ਜਿਹੀ ਨਾ ਆਪਾਂ ਦੂਰੋਂ ਕਰਕੇ ਦਿਖਾ ਦਿੰਨੇ, ਨਵਾਉਣ ਧਵਾਉਣ ਵਾਲੇ ਆ।
ਨਵਾਉਣ ਤੋਂ ਵਾਲੇ ਡਾਂਗਾ ਰਾਤ ਹੀ ਹਨੇਰੇ ਆਈ ਆ ਬਾਈ।
ਇੱਕ ਬਈ ਹਜੇ ਨਾ ਤੜਕੇ ਠੰਡ ਹੁੰਦੀ ਆ, ਤੜਕੇ ਡਿਸਦਿਆਂ ਨਵਾਤੀਆਂ ਵੀ ਨਹੀਂ ਜਾਂਦੀਆਂ ਹੈਗੀਆਂ।
ਇੱਕ ਬਈ ਹੋਰ ਦੱਸ ਦਿੰਦੇ ਗੱਲ, ਕੋਈ ਭੈਣ ਭਰਾ ਐ ਨਾ ਕਹਿੰਦੇ ਵੀ ਸੂਪ ਪੂਗੀ ਵੀ ਤਿਆਰ ਆ ਗਾਂ। ਹਜੇ 7-8 ਦਿਨ ਖੁੱਲੇ ਪਏ, ਚੀਪਾ ਸ਼ਹਿ ਵਰਗਾ ਆਉਂਦਾ ਚਾਰੇ ਥਣਾਂ ਚੋਂ, ਜਿੱਡੀ ਗਾਂ ਓਡਾ ਹੀ ਲੇਵਾ ਆਪ ਕਰਕੇ ਸੂਣਾ ਗਾਂ ਨੇ।
ਸਹੀ ਗੱਲ ਆ ਜੀ ਬਾਈ, ਛੋਟਾ ਜਿਹਾ ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡਡ ਛੋਟਾ ਜਿਹਾ ਮੂੰਹ ਆ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਜ਼ਿਆਦਾ ਹੋਊ। ਮੂਹਰਲੇ ਥਣ ਤੋਂ ਵੀ ਗਿੱਠ ਵਾਂਗੂ ਹਵਾਨਾ ਅੱਗੇ ਨੂੰ ਆ ਤੇ ਬੈਕ ਸਾਈਡ ਨੂੰ ਵੀ ਚੰਗਾ ਕੱਢਦੀ ਆਉਂਦੀ ਆ ਜੀ। ਦਿਨ ਬਾਈ ਕਹਿੰਦਾ ਸ਼ਾਇਦ ਹੀ ਆਉਂਦਾ, 7 ਦਿਨ ਖੁੱਲੇ ਹੀ ਲੈ ਜੂ। ਬਾਕੀ ਝੋਲ ਦੇਖ ਲਓ ਜੀ, ਗਿੱਠ ਵਾਂਗੂ ਝੋਲ ਪਈ ਆ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਦੁੱਧ ਤੁਹਾਡੀ ਸੇਵਾ ਦਾ, ਪਰ ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਪਾਊ ਚੰਗਾ ਹੀ ਆ ਨਾ ਬਾਈ।
ਮੁੱਲ ਵੀ ਇਹਦਾ ਉਹੀ ਕਰਨਾ ਜਿਹੜਾ ਲੈਣਾ, ਐ ਨਹੀਂ ਕੋਈ ਵੀ ਫਿਰ ਬਾਅਦ ਚ ਵਾਧ ਘਾਟ ਵਾਲਾ ਕੰਮ ਮੈਂ ਨਾ ਰੱਖਣਾ ਰੱਖਿਆ।
ਠੀਕ ਹੈ,
46,500 ਦੀ ਵੈੜ ਦੇਣੀ, 46 ਵੀ ਨਹੀਂ ਹੋਣਾ ਵੀਰੇ।
ਲਓ ਜੀ, ਜਮਾ ਜਾਇਜ਼ ਮੁੱਲ 46,500 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਉਹਦੇ ਚੋਂ 46 ਨਹੀਂ ਹੋਣਾ, 100-200 ਰੁਪਿਆ ਛੋੜ ਹੋ ਜੂਗੀ। ਜਿਹਨੂੰ ਜਚੂਗੀ ਇਹ ਲੈ ਜਿਓ, ਦੁੱਧ ਵਾਲੇ ਨਜ਼ਾਰੇ ਦੇ ਦੂਗੀ। ਪਸ਼ੂ ਸਾਰੇ ਹੀ ਚੰਗੇ ਆ ਬੱਚੇ। ਜਿਹੜਾ ਵੀਰ ਨਾ ਕਿਸੇ ਨੇ ਦੁੱਧ ਦਾ ਕੰਮ ਕਰਨਾ, ਉਹਦੇ ਵਾਸਤੇ ਭਾਅ ਵੀ ਲੋਟ ਆ ਜੀ ਤੇ ਦੁੱਧ ਵੀ ਕਰਮ ਵਾਲੀ ਚੰਗਾ ਪਾ ਜੂਗੀ।
ਇਹ ਤੁਸੀਂ ਲੈ ਲਾਉਣੇ
HF ਹੀ ਬਾਈ, ਇਹ ਵੀ HF ਹੀ ਲਿਆ, ਬਾਅਦ ਚ ਤੁਹਾਨੂੰ ਤਿੰਨ ਕ੍ਰੋਸ ਦਿਖਾ ਦਾਂਗੇ। ਇਹ ਵੀ ਸੋਹਣੀ ਹੈ, HF ਫਿਕਸਡਰ ਦੀ ਆ। ਇਹਦੀ ਕੀ ਡਿਟੇਲ ਆ ਜੀ 4 ਨੰਬਰ ਦੀ?
ਇਹ 6 ਦੰਦ ਰੀਜਨਲ ਦੂਜਾ ਸੂਆ ਵੱਛੀ ਆ ਬਾਈ।
ਲਓ ਜੀ, ਮੂੰਹ ਤੋਂ 6 ਦੰਦ ਆ, ਡੋਲ ਚੈੱਕ ਕਰ ਸਕਦੇ ਤੇ ਬਰੀਡ ਚੈੱਕ ਕਰ ਸਕਦੇ, ਉਧਰ ਨੂੰ ਲੈ ਜੀ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਜੀ, ਪੂਰੇ ਠੋਸ ਹਵਾਨੇ ਦੀ ਤੇ ਕੱਟ ਵਾਲਾ ਹਵਾਨਾ। ਦਿਨ ਕਿੰਨੇ ਕੁ ਪਾਜੂ ਬਈ?
ਦਿਨ 10 ਬਾਈ ਵੀਰੇ।
ਲਓ ਜੀ, ਦਿਨ ਤਾਂ ਖੁੱਲੇ ਹੀ ਪਏ ਆ, 10 ਦਿਨ ਪਏ ਆ। ਬਾਕੀ ਕਰਮ ਵਾਲੀ ਜੇ ਸੌਖਾ ਕੋਈ ਪਸ਼ੂ ਤਾਂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਪੂਛ ਬਈ ਪਾਸੇ ਕਰੀ ਮਾੜੀ ਜੀ, ਆਪਾਂ ਹਵਾਨਾ ਦਿਖਾ ਦਈਏ। ਬਣਤਰ ਬਹੁਤ ਚੰਗੀ ਆ ਹਵਾਨੇ ਦੀ। ਲਓ ਜੀ, ਚੈੱਕ ਕਰੋ, ਚਾ ਸੋਹਣੇ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਉਹ ਵੀ ਗੈਪ ਤੇ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਇਹ ਤਾਂ ਲੇਵਾ ਕੋਹ ਵੀ ਨੀਗਾ, ਆਪਾਂ ਤੈਨੂੰ ਖਿੱਚ ਕੇ ਵਿਖਾਉਣੇ ਮਾੜਾ ਜਿਹਾ। ਹਜੇ ਹਜੇ ਤਾਂ ਜਮਾਂ ਹੀ ਸ਼ਹਿਦ ਆਉਂਦਾ।
ਗੱਠ ਵਾਂਗੂ ਤੇ ਬਾਕੀ ਬਈ ਸਭੀ ਪਲੀ ਵੀ ਚੰਗੀ ਆ।
ਲੈ
ਲਓ ਜੀ, ਇਹ ਤਾਂ ਖੁੱਲਾ ਹੀ ਲੈ ਜੂ, ਖੁੱਲਾ ਹੀ ਲੈ ਜੂ ਹਫਤਾ ਫਿਰ, 10 ਦਿਨ ਬਾਈ ਕਹਿੰਦਾ ਪਏ ਆ।
ਲੈ ਮਾੜਾ ਮਾੜਾ ਕੱਚ ਵਰਗਾ ਚੀਪਾ ਹੱਥ ਨੂੰ ਲਾਉਂਦੀ ਹਜੇ ਤਾਂ। ਹਾਂ
ਕਿੰਨਾ ਪਾਜੂ ਬਾਈ ਅੰਦਾਜ਼ਾ?
ਇਹ ਬਾਈ ਆਪਾਂ ਇਹ ਗੱਲ ਕਹਿੰਦੇ ਕੋਈ ਹੋਰ ਕੋਲ ਹੋਣ ਬਾਈ ਨਵਾਂਗਾ ਧਵਾਂਗਾ ਹੋਰ ਹੀ ਕੁਛ ਲੱਗਣ।
ਸਹੀ ਗੱਲ ਆ ਜੀ, ਮਾਰ ਕੇ ਸ਼ੈਂਪੂ ਸ਼ੈਂਪੂ।
ਇਹ ਹਜੇ ਨਵਾਉਣ ਧੋਣ ਵਾਲੀਆਂ ਗਾਂਆਂ ਹੋਰ ਹੀ ਕੁਛ ਲੱਗੀ ਜਾਂਦੀਆਂ, ਸਾਨੂੰ ਆਪ ਨੂੰ ਹੋਰ ਲੱਗਦੀਆਂ ਜੋ ਕੱਲ ਲੰਗਾਂ ਇਦੋਂ ਸੋਹਣੀਆਂ ਸੀ।
ਠੀਕ ਹੈ, ਠੀਕ ਹੈ ਜੀ।
ਹਾਂ
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ ਜਦੋਂ ਲਈ ਉਹਨਾਂ 22 ਲੀਟਰ ਦੱਸਿਆ ਏ।
ਠੀਕ ਹੈ ਜੀ।
ਹੁਣ ਤਾਂ ਅਗਲੇ ਦੀ ਸੇਵਾ ਪਰ ਆਪਾਂ ਤਾਂ 18 20 ਕਹਿ ਕੇ ਦੇਵਾਂਗੇ ਯਾਰ।
ਠੀਕ ਹੈ। ਮੁੱਲ ਬਾਈ ਫਿਰ ਇਹਦਾ ਅੱਜ ਦਾ ਕੱਚੀ ਦਾ?
ਮੁੱਲ ਬਈ ਹਾਂ ਨਾ ਹੋਊਗੀ 52,500 ਦੀ।
ਠੀਕ, 52,500 ਦੀ। ਬਾਈ ਕਹਿੰਦਾ ਹਾਂ ਨਾ 52,500 ਰੁਪਈਆ, ਇਕੱਲਾ ਹੀ ਕੱਚੀ ਕੱਚੀ ਆ।
ਕੋਈ ਭੈਣ ਭਰਾ ਐ ਨਾ ਕਹਦੇ, ਆਪਾਂ ਪਹਿਲਾਂ ਦੱਸ ਦਿੰਦੇ ਵੀ ਪਹਿਲਾਂ ਵੀ ਆਪਾਂ 49 ਦੀ ਲੈ ਲਾਂਗੇ, 48 ਦੀ ਲੈ ਲਾਂਗੇ, ਉਹ ਕੰਮ ਨਹੀਂ ਹੋਣਾ, ਬਸ ਛੋੜ ਵਾਲਾ ਕੰਮ ਹੀ ਹੋਣਾ ਵੀ ਨਾ ਉਹ ਕੀਤਾ ਮੁੱਲ ਨਾ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
52,500 ਰੁਪਈਆ ਬਾਈ ਮੁੱਲ ਕਰਦੇ ਆ, ਉਹਦੇ ਚੋਂ ਛੋੜ ਬਾਈ 10 ਦਾ ਕਰ ਦਾਂਗੇ। ਵੈੜ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਬਾਈ ਕਹਿੰਦਾ ਖੁੱਲ੍ਹੇ ਹੀ 10 ਲੈ ਜੂ। ਤੇ ਜੇ ਅੱਜ ਹੀ ਆ ਤਿਆਰੀ ਆ ਤਾਂ 10 ਦਿਨਾਂ ਨੂੰ ਤਿਆਰੀ ਦੀਆਂ ਕਿਆ ਬਾਤਾਂ ਹੀ ਹੋਣੀਆਂ। ਬਾਕੀ ਬਰੀਡ ਵਾਈਜ਼ ਵੀ ਚੰਗੀ ਆ ਇਹ ਡੇਅਰੀ।
ਲੇਵਾ ਗਾਂ ਨੂੰ ਬਈ ਜਿਹੜੀ ਚੀਜ਼ ਵੇਖਣ ਵਾਲੀ ਧਿਰ ਲੇਵੇ ਦੀ, ਗਾਂ ਨੂੰ ਵੀ ਉਨੀ ਪਈ, ਪਛਾਣ ਨੂੰ ਵੀ ਉਨੀ ਪਈ ਆ।
ਬਾਕੀ ਫਿਕਸ ਆਰਡਰ ਦੀ ਆ ਬਈ, ਆਏ ਨਹੀਂ ਬਈ ਟੁੱਟਮਾ ਨੀਗਾ, ਠੋਸ ਆਰਡਰ ਤਿਆਰ ਕਰੂਗੀ ਜਦੋਂ ਮੰਨ ਲਓ ਸੂਣ ਤੇ ਹੋਈ, ਇਦੋਂ ਵੀ ਠੋਸ ਕਰ ਲੈਣਾ।
ਹਾਂ,
ਹਜੇ ਤਾਂ ਥੋੜੀ ਘਣੀ ਢਿੱਲ ਦਿਖ ਰਹੀ ਆ ਤੁਹਾਨੂੰ, ਇਹ ਢਿੱਲ ਬਿਲਕੁਲ ਨਹੀਂ ਦਿਸਣੀ। 52,500 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਚੱਲ ਕੇ ਆਏ ਵੀਰ ਦਾ, ਪਰ ਉਹ ਬਾਹਲਾ ਨਹੀਂ ਹੋਣਾਗਾ, ਫਿਕਸ ਜਿਹਾ ਹੀ ਮੁੱਲ ਆ ਬਾਈ ਦੱਸਦਾ।
ਆ ਵੀ ਇਹ ਵੀ HF ਵੈੜੀ ਆ ਬਈ। ਆ ਹੁਣ ਡਰੀ ਜਾਂਦੀ ਆ।
ਇਹ ਹੋ ਗਈ 5 ਨੰਬਰ ਜੀ।
ਹਾਂਜੀ, 5 ਨੰਬਰ।
ਹਾਂਜੀ, ਇਹ ਵੀ HF ਹੀ ਪੈਂਦੀ ਆ, ਪਰ ਉਹਦੇ ਨਾਲੋਂ ਇਹ ਹੋਰ ਚੀਜ਼ ਆ ਜੀ। ਇਹ ਕਿੰਨਵੇਂ ਸੂਏ ਆ?
ਜਾਤ ਇਹਦੀ ਵੀ ਬਹੁਤ ਆ, ਇਹ ਤੇ ਡੱਬ ਹੈ ਨਹੀਂ ਕੱਲਾ ਬਗਲਾ ਦੇ।
ਜਾਤ ਇਹ ਵੀ ਚੰਗੀ ਆ, ਰੰਗ ਦਾ ਫਰਕ ਆ ਗਿਆ ਨਾ ਬਾਈ। ਤੇ ਦਿਨ ਕਿੰਨੇ ਬਾਜੂ ਬਾਈ ਇਹ?
ਦਿਨ 10 ਪਏ ਵੀਰੇ ਹਜੇ।
ਇਹਦੇ ਵੇਖੋ 10 ਪਏ ਆ ਦਿਨ, ਕੱਚੀਆਂ ਜ਼ਿਆਦਾ ਹੀ ਅੱਜ ਫਿਰ ਹੈ ਬਾਈ ਗਾਈਆਂ।
ਬਸ ਬਈ ਲੈ ਆਈਆਂ, ਮਿਲਦਾ ਨਹੀਂ ਮਾਲ।
ਠੀਕ ਆ, ਮਾਲ ਦੀ ਤਾਂ ਸ਼ੋਟਿੰਗ ਹੈਗੀ ਹੈਗੀ ਆ। ਦਿਨ 10 ਪਏ ਆ। ਦੂਜਾ ਸੂਆ ਬਾਈ?
ਦੂਜਾ ਸੂਆ
ਦੂਜਾ ਸੂਆ। ਝੋਲ ਚੰਗੀ ਪਈ ਆ, ਹੈ HF ਹੀ ਆ, ਪਰ ਪ੍ਰਿੰਟ ਥੋੜਾ ਜਿਹਾ ਚਿੱਟੋ ਚ ਘੱਟ ਆ, ਕਾਲੀ ਚ ਇਦਾਂ ਦੀਆਂ ਵੀ ਆ ਜਾਂਦੀ HF। ਬਾਕੀ ਥਾਣੇ ਦਾ ਵੀ ਚੰਗਾ ਲੱਗਿਆ, ਰੋਕ ਲਈ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ।
ਡਰਦੀ ਆ ਬੱਚੀ ਬਈ ਪਿਆਰ
ਥੋੜਾ ਜਿਹਾ ਡਰਦਾ ਜੀ, ਇੱਕ ਆਏ ਨਾ ਤਾਜ਼ਾ ਆਇਆ ਪਸ਼ੂ ਹੁੰਦਾ, ਜੀ ਜੂ ਨਹੀਂ ਲਾਉਂਦਾਗਾ। ਕਿੰਨਾ ਕੁ ਬਾਜੂ ਬਾਈ ਦੁੱਧ?
ਉਹ ਖਾ ਦੇ ਪਿੱਛੋਂ ਖਾ ਦੇ।
ਲਓ ਜੀ,
ਉਵੇਂ ਸੀਲ ਬਥੇਰੀ ਆ, ਭਲਾ ਹੀ ਬੈਠਾ ਰਵੇ।
ਲਓ ਜੀ, ਚਾਹੇ ਜਵਾਕ ਬੈਠੀ ਜਾਂ ਨਿਆਣਾ ਪਾਉਣਾ ਪਾ ਲਿਓ ਤੇ ਚਾਹੇ ਨਾ ਪਾਉਣਾ ਨਾ ਪਾਇਓ।
ਤੇ ਇਹਦਾ ਲੇਵਾ ਤਾਂ ਵੇਖ ਲੈ,
ਲਓ, ਗਿੱਠ ਵਾਂਗੂ ਤਾਂ ਢਿੱਲੀ ਪਈ ਆ, ਥੋੜਾ ਜਿਹਾ ਬਸ ਡਰਦਾ ਹੀ ਆ ਤਾਜ਼ਾ ਆਇਆ ਕਰਕੇ ਪਸ਼ੂ। ਤੇ ਇਹਦਾ ਮੁੱਲ ਬਈ ਜਾਇਜ਼ ਆ,
ਜਮਾਂ ਹੀ ਜਾਇਜ਼ ਬਈ,
ਜਮਾ ਫਿਕਸ ਆਪਾਂ ਬਸ 100 200 500 ਛੋੜ ਹੀ ਹੋਵੇ।
42,500 ਦੀ ਵੇਟ ਦੇਵਾਂਗੇ ਬਈ।
ਲਓ ਜੀ, ਜਮਾ ਜਾਇਜ਼ ਮੁੱਲ ਆ 42,500 ਦੀ।
ਕੋਈ ਨੁਕਸ ਨਹੀਂ, ਕੁਛ ਨਹੀਂ ਗਾਂ ਦੇ। ਭਲਾ ਇੱਥੇ ਆ ਕੇ ਕੋਈ ਬੰਦਾ ਕਹਿੰਦਾ ਵੇਖ ਸਕਦਾ। ਇੱਕ ਨੁਕਸ ਆਪਾਂ ਵੀਡੀਓ ਦੇ ਵਿੱਚ ਹੀ ਮਾੜਾ ਜਿਹਾ ਦੱਸਾਂਗੇ।
ਹਾਂਜੀ
ਮਾੜੀ ਜਿਹੀ ਜਿਵੇਂ ਕੋਈ ਬਾਹਲਾ ਜਾਣੀ ਪਰਖ ਵਾਲਾ ਬੰਦਾ ਵੇਖ ਸਕਦਾ, ਮਾੜਾ ਜਿਹਾ ਜਿਵੇਂ ਵੱਛੀ ਦੇ ਛੋਟੀ ਹੁੰਦੀ ਤੇ ਸੱਟ ਲੱਗ ਜਾਂਦੀ ਆ, ਮਾੜਾ ਜਿਹਾ ਉੱਤੋਂ ਕੁੱਲਾ ਦਬਿਆ ਵਾ, ਬੇਮਲੂਮਾ ਦੱਖ ਦਿੰਦਾ, ਬਾਹਲਾ ਨਹੀਂ ਦੱਖ ਦਿੰਦਾ।
ਹਾਂਜੀ, ਚਲੋ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਈਆਂ ਬੰਦਿਆਂ ਨੂੰ ਬਈ ਨਹੀਂ ਵੀ ਪਤਾ ਲੱਗਦਾ।
ਹਾਂ ਹਾਂ, ਅਗਲਾ ਘਰੇ ਜਾ ਕੇ ਦੱਸ ਦਿੰਦਾ, ਅਗਲਾ ਬਾਅਦ ਚ ਉਹ ਵੀ ਲੰਗ ਨਹੀਂ ਮਾਰਦੀ, ਛੰਗ ਨਹੀਂ ਮਾਰਦੀ, ਕੁਛ ਨਹੀਂ ਦੇਖਣਾ ਹੀ ਨਹੀਂ ਬਈ ਨਾ।
ਆਪਾਂ ਪਹਿਲਾਂ ਦੱਸ, ਹਾਂ ਕੋਈ ਆਪਾਂ ਦਿਖਾ ਦਿੰਨੇ ਆ ਕਿੱਥੋਂ ਬਈ, ਦਿਸਣਾ ਹੀ ਨਹੀਂਗਾ। ਠੀਕ ਆ, ਇਹ ਦੱਸੇ ਤੋਂ ਹੀ ਪਤਾ ਲੱਗਣਾ।
ਇਹ ਪਰਖ ਵਾਲਾ ਵੇਖੂਗਾ।
ਠੀਕ ਆ, ਬਾਈ ਕਹਿੰਦਾ ਦੇਖੇ ਤੋਂ ਨਹੀਂ ਪਤਾ ਲੱਗਣਾਗਾ।
ਪਰ ਕਿਉਂਕਿ ਕਈ ਵਾਰ ਬਾਈ ਕੋਈ ਦੂਜੀ ਸਟੇਟ ਚੋਂ ਵੀ ਬੰਦਾ ਚੱਲ ਕੇ ਆਉਂਦਾ, ਇੱਥੇ ਆਏ ਨੂੰ ਅਗਲੇ ਨੂੰ ਪਤਾ ਲੱਗ ਜੇ, ਅਗਲਾ ਕਹਿੰਦਾ ਯਾਰ ਮੇਰਾ ਗੇੜਾ ਮਰਾਇਆ।
ਹੁਣ ਤੈਨੂੰ ਮੈਂ ਦੱਸਦਾ ਪਤਾ ਕਿ ਆਹ ਹੱਡ ਆ ਤੇ ਆਹ ਹੱਡ ਖੜੇ ਇੱਕੋ ਜਿਹੇ ਨਾ, ਆਹ ਮਾੜਾ ਜਿਹਾ ਜਿਵੇਂ ਥੱਲੇ ਢਲਿਆ ਲੱਗ ਦਿਖਦਾ ਮਾੜਾ ਜਿਹਾ।
ਹਾਂਜੀ, ਸਹੀ ਗੱਲ, ਥੋੜਾ ਜਿਹਾ ਫਰਕ ਆ।
ਹਾਂ, ਵੇੜ ਦਾ ਭਲਾ 62,000 ਦੀ ਵੇਚ ਲੈ, ਇੰਨੀ ਚੰਗੀ ਵੱਛੀ ਆ।
ਠੀਕ ਹੈ ਜੀ,
ਪਰ ਨਹੀਂ ਕੋਈ ਲੰਗ ਨਹੀਂ ਛੰਗ ਨਹੀਂ, ਕੋਈ ਉਹੋ ਜਿਹੀ ਕੋਈ ਡੱਕਾਂ ਵਾਲੀ ਗੱਲ ਹੈ ਨਹੀਂ, ਛੋਟੀ ਹੁੰਦੀ ਵੱਛੀ ਦੇ ਵੱਜੀ ਵੀ ਆ।
ਠੀਕ ਆ। ਥੋੜੀ ਛੋਟੀ ਹੁੰਦੀ ਤਾਂ ਕਿਤੇ ਸੱਟ ਵੱਜ ਗਈ ਕਰਮ ਵਾਲੀ ਦੇ ਤੇ, ਪਰ ਬਾਹਲਾ ਨਹੀਂ ਪਤਾ ਲੱਗਦਾ, ਜੇ ਕੋਈ ਨਰਖ ਪਰਖ ਨਾਲ ਵੇਖੂਗਾ ਫੇਰ ਹੀ ਪਤਾ ਲੱਗਦਾ। ਵੈਸੇ ਹਰੇਕ ਬੰਦੇ ਨੂੰ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਈ ਵਾਰ ਕੋਈ ਵੀਰ ਭਰਾ ਨਾ ਦੂਰੋਂ ਚੱਲ ਕੇ ਆਉਂਦਾ।
42,500 ਦੀ ਵੱਛੀ ਦੇਵਾਂਗੇ ਵੀਰ ਮੇਰੇ, ਮੁੱਲ ਨਹੀਂ ਕੋਈ।
ਠੀਕ ਆ ਜੀ, 42,500 ਦੀ ਵੱਛੀ ਦੇ ਦਾਂਗੇ, ਵਿੱਚੋਂ ਛੋੜ ਹੋ ਜੂਗੀ।
ਹਾਂ, ਫੇਸ ਕੁਆਲਿਟੀ ਸਾਰੇ
ਸੋਹਣੀ ਆ, ਚੰਗੀ ਆ ਵੱਛੀ, ਬਸ ਥੋੜਾ ਜਿਹਾ ਜਿਹੜਾ ਨੁਕਸ ਆ ਉਹਦੇ ਕਾਰਨ ਬਾਈ ਕਹਿੰਦਾ ਆਪਾਂ ਦੱਸਤਾ ਗਾ ਪਹਿਲਾਂ। ਫਰਕ ਕੋਈ ਨਹੀਂ, ਕੋਈ ਤੁਰਨ 'ਚ ਚੱਕਰ ਨਹੀਂ, ਕੋਈ ਦੇਖਣ 'ਚ ਚੱਕਰ ਨਹੀਂ, ਬਸ ਨਿਰਖ ਪਰਖ ਵਾਲਾ ਬੰਦਾ ਕਈ ਵਾਰ ਕੋਈ ਵੀਰ ਆ ਜਾਂਦਾ ਹੁੰਦਾ, ਤਾਂ ਕਰਕੇ ਦੱਸਿਆ ਕਿ ਬਾਅਦ 'ਚ ਅਗਲੇ ਦਾ ਗੇੜਾ ਨਾ ਵੱਜੇ, ਕਿਉਂਕਿ
ਨਹੀਂ। ਸਾਡਾ ਤਾਂ ਬਾਈ, ਸਾਡਾ ਤਾਂ ਉਹ ਕੰਮ ਹੀ ਹੈ ਨਹੀਂ ਵੀਰ ਮੇਰੇ,
ਰੂਟੀਨ 'ਚ ਬਾਈ ਪਸ਼ੂ ਆਪਾਂ ਵੇਚਣੇ ਆ। ਦੂਜੇ
ਆਪਾਂ ਤਾਂ ਇੰਨਾ ਇੰਨਾ ਮਾਲ ਵੇਚਦੇ ਆ ਫਿਰ ਤਾਂ।
ਜੇ ਇੱਕ ਗਾਹਕ ਵੀ ਗੁੱਸੇ ਹੋ ਗਿਆ, ਉਹਨੇ 10 ਕਰ ਦੇਣੇ ਆ ਗਾਹ।
ਹਾਂ,
ਅੱਗੇ ਆ ਗਿਆ ਬਾਈ 6 ਨੰਬਰ, ਇਹ ਕ੍ਰੋਸ 'ਚ ਪੈਂਦੀ ਆ, ਵੱਡੀ ਬਹੁਤ ਆ। ਸਿੰਗ ਆ ਬਾਈ, ਮਾਰਦੀ ਮੁਰਦੀ ਤਾਂ ਨਹੀਂ?
ਉਹਦੇ ਝੁੰਗੀ ਐ, ਮਾਰਨ ਵਾਲੀ ਨਸਲ ਥੋੜੋਂ ਆ।
ਠੀਕ ਆ ਜੀ। ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਰੀਜਨਲ ਸੂੰਦੀ ਆ।
ਰੀਜਨਲ ਤੀਜਾ ਸੂਆ।
ਆਈਂ ਬਹਿ ਜਾ ਭਲਾ ਜੱਫੀ ਵਾਲਾ ਸਿੰਘਾਂ ਨੂੰ।
ਲਓ ਜੀ, ਵੈਸੇ ਹੀ ਸਿੰਗ ਆ ਛੋਟੇ ਛੋਟੇ, ਪਰ ਚੱਕਰ ਨਹੀਂ, ਜੇ ਇਹ ਬਣਾ ਦਿੱਤੇ ਜਾਣ ਤਾਂ ਜਮਾਂ ਹੀ ਮਾੜੇ ਮਾੜੇ ਰਹਿ ਜਾਣਗੇ।
ਇਹਦਾ ਮਾੜੇ ਮਾੜੇ ਫੋਟਾਂ ਫੁੱਟਾਂ ਆਉਂਦਾ। ਇਹ ਆਪਣੀ ਰਿਸ਼ਤੇਦਾਰੀ ਆ ਸੱਦਾ ਸਿੰਘ ਵਾਲੇ, ਜੇ ਕਿਸੇ ਨੇ ਪੁੱਛ ਪੜਤਾਲ ਕਰਕੇ ਆਉਣੀ ਆ ਉਹ ਕਰ ਸਕਦਾ, ਉਹਨਾਂ ਦੀ ਗਾਂ ਵਿਕਣੀ ਆਈ ਵੀ ਆ।
ਠੀਕ ਹੈ ਜੀ। ਅੱਛਾ, ਰਿਸ਼ਤੇਦਾਰੀ ਚੋਂ ਆਈ ਵੀ ਆ।
ਹਾਂ, ਕੋਈ ਮੁੱਲ ਨਹੀਂ ਲਈ, ਕਹਿੰਦੇ ਤਾਂ ਉਹ ਮੁੱਲ ਸੀ, ਮੁੱਲ ਰੱਖ ਲਓ, ਪਰ ਜਿੰਨੀ ਦੀ ਵੀ ਨਹੀਂ ਵੇਚ ਗਈ ਆਪਾਂ ਉਹਨਾਂ ਦੇ ਪੈਸੇ ਦੇ।
ਠੀਕ ਆ ਜੀ। ਅੱਛਾ,
ਦੁੱਧ ਜਿਹਨੇ 24 ਕਿਲੋ ਦੂਏ ਸੂਏ ਦਿੱਤਾ ਵਾ, ਤੀਜੇ ਸੂਏ ਸੂੰਦੀ ਆ, ਜਮਾਂ ਗਾਰੰਟੀ 24 ਕਿਲੋ ਦੀ, ਆਪਾਂ ਗੱਲ ਵੀ ਫੋਨ ਤੇ ਕਰਾ ਦਾਂਗੇ, ਠੀਕ ਆ ਨਾ?
ਠੀਕ ਆ, ਠੀਕ ਆ ਜੀ, ਠੀਕ ਆ ਜੀ।
ਜੋ ਤੁਰੂਗੀ ਬਾਕੀ ਲੇਵਾ ਦੱਸ ਦੂ ਗਾਂ ਦਾ।
ਤੋਰ ਕੇ ਦਿਨ ਓਰੀਜਨਲ ਤੀਜਾ ਸੂਆ ਸੂੰਦੀ ਆ ਜੀ, ਦਿਨ ਡੇਟ ਮੁਤਾਬਕ 7 ਲੈ ਜੂਗੀ। ਬਾਕੀ ਬਾਈ ਦੱਸਦਾ ਹੈਗਾ ਕਿ 24 ਕਿਲੋ ਬਾਈ ਮਾਲਕਾਂ ਦਾ ਚੋਇਆ ਵਾ ਦੂਜੇ ਸੂਏ, ਐਤੀਆ ਦੁੱਧ ਸੇਵਾ ਦਾ, ਕੱਚੀ ਥੋੜੀ ਜ਼ਿਆਦਾ ਹੀ ਆ, ਖੁੱਲੇ 7 ਦਿਨ ਲੈ ਜੂ। ਝੋਲ ਹਵਾਨੇ 'ਚ ਬਹੁਤ ਪਈ ਆ, ਥਣਾ ਦੀ ਇਹ ਵੀ ਓਕੇ ਆ, ਥਣ ਮੱਝਾਂ ਵਰਗਾ ਚੈੱਕ ਕਰੋ ਜੀ, ਹੱਥੀ ਚਵਾਈ ਵਾਲਾ, ਕੋਈ ਐ ਛੋਟਾ ਨਹੀਂ ਬਈ ਹੱਥ 'ਚ ਨਾ ਆਊਗਾ।
ਥਣ ਬਾਹਲਾ ਨਜਾਇਜ਼ ਚੰਗਾ ਲੱਗਾ ਬਈ ਯਾਰ, ਥਣ ਵਿਖਾ ਦੋ, ਉਧਰਲੇ ਪਾਸੋਂ ਵੀ ਲੇਵਾ ਵਿਖਾ ਦੇ।
ਝੋਲ ਹਵਾਨੇ 'ਚ ਗਿੱਠ ਡੇਢ ਗਿੱਠ ਵਾਂਗੂ ਪਈ ਆ, ਰੀਜਨਲ ਤੀਜਾ ਸੂਆ।
ਗਾਂ ਹੈ ਵੇਖ ਕਿੱਡੀ ਆ।
ਲਓ ਜੀ, ਆਪਾਂ ਦੂਰੋਂ ਕਰਕੇ ਦਿਖਾ ਦਿੰਨੇ ਆ ਬਾਈ। ਕੱਦ ਕਾਠ ਚੈੱਕ ਕਰੋ ਜੀ ਗਾਂ ਦਾ, ਪੂਰੇ ਵੱਡੇ ਕੱਦ ਕਾਠ ਦੀ ਤੇ ਕ੍ਰੋਸ 'ਚ ਹੀ ਪੈਂਦੀ ਥੋੜੀ ਜੀ। ਦੁੱਧ ਫੈਟ ਕਰਮ ਵਾਲੀ ਦੀ ਚੰਗੀ ਹੋ, ਦੁੱਧ ਤਾਂ ਚੰਗਾ ਹੋਣਾ ਹੀ ਹੋਣਾ ਤੇ ਫੈਟ ਵੀ ਚੰਗੀ ਹੋਊਗੀ।
ਤੇ ਹੋਰ ਆਪਾਂ ਐਵੇਂ ਕਹੀਏ ਵੀ ਆਪਣੀਆਂ ਲਈਆਂ ਹੁੰਦੀਆਂ ਗਾਂਆਂ, ਹੋਰ ਆਪਾਂ ਕਿਸੇ ਗਾਂ ਦੀ ਬਾਹਲੀ ਸ਼ਹਿਦ ਹੀ ਨਹੀਂ ਲੈਂਦੇ, ਕਿਉਂ ਜਿਵੇਂ ਮਾਲਕਾਂ ਨੇ ਦੱਸਤਾ ਦੱਸਤਾ।
ਠੀਕ ਆ ਜੀ,
ਇਹ ਗਾਂ ਜਮਾਂ ਆਪਾਂ ਆਪਦੇ ਨਹੀਂ ਰਿਸ਼ਤੇਦਾਰਾਂ ਦੀ ਗਾਂ ਵੇਚਣੀ ਆਈ ਵੀ ਆ ਗਾਂ।
ਠੀਕ ਆ ਜੀ।
ਹਾਂ,
ਇਹ ਬਾਈ ਦੱਸਦਾ ਕਿ ਰਿਸ਼ਤੇਦਾਰੀ ਚੋਂ ਆਈ ਆ।
ਵਧੀਆ ਬੰਦਾ ਯਾਰ, ਆਪਾਂ ਨੂੰ ਦਿੱਤੀ ਆ।
ਗਾਂ ਉਹਨਾਂ ਦੀ ਵੇਚਣੀ ਆਈ ਆ, ਜਿਵੇਂ ਉਹਨਾਂ ਨੇ ਡਿਟੇਲ ਦੱਸੀ ਆਪਾਂ ਦੱਸਤੀ ਆ। ਹਰੇਕ ਗਾਂ ਦੀ ਬਾਈ ਕਹਿੰਦਾ ਆਪਾਂ ਕਹਿੰਦੇ ਵੀ ਨਹੀਂ, ਗੱਲ ਵੀ ਸਹੀ ਆ, ਜਿਹਦਾ ਪਤਾ ਹੋਊਗਾ ਉਹਦਾ ਹੀ ਕਵਾਂਗੇ। ਤੇ ਮੁੱਲ ਬਾਈ ਇਹਦਾ?
ਮੁੱਲ ਜਿਹੜਾ ਮਰਜ਼ੀ ਕਰਾ ਲਾ ਬਈ ਯਾਰ, ਇੰਨੇ ਦੁੱਧ ਦਾ ਆਪਣਾ 55 ਮੰਗ ਲਾ, 50 ਮੰਗ ਲਾ, ਕੋਈ ਫਾਇਦਾ ਨਹੀਂਗਾ। ਹਾਂ ਨਾ ਵੇਚਾਂਗੇ, ਘੱਟ ਦੂ ਵੇਚਣੀ ਨਹੀਂ ਆਪਾਂ। 45,000 ਮੰਗ ਲਾ, ਕੁਛ ਕਰ ਲਾ, 40,500 ਦੀ ਗਾਂ ਦੇਵਾਂਗੇ।
ਠੀਕ ਆ ਜੀ,
ਇੱਥੇ ਇੰਨੇ ਰੁਪਈਏ ਉਹਨਾਂ ਨੂੰ ਉੱਥੇ ਲਾਉਂਦੇ ਸੀ, ਵੇਚਣ ਵਾਲੇ ਬੰਦੇ ਉਧਾਰ ਲਾਉਂਦੇ ਸੀਗੇ, ਉਹਨਾਂ ਨੇ ਉਧਾਰ ਦਿੱਤੀ ਨਹੀਂ, ਗਾਂ ਇੱਥੇ ਭੇਜਤੀ ਆ, ਇੰਨੇ ਦੀ ਵੇਚਣੀ ਹੈ।
ਠੀਕ ਹੈ ਜੀ, ਠੀਕ ਹੈ। 40,500 ਦੀ ਯੈਸ ਨੋ ਆ ਬਾਈ ਦੱਸਦਾ ਗਾ। ਬਾਕੀ ਇਕੱਲੀ ਛੋੜ ਹੀ ਹੋਣੀ ਆ ਉਹਦੇ 'ਚ, ਕਿਉਂਕਿ ਮੁੱਲ ਬਾਈ ਦਾ ਫਿਕਸ ਹੀ ਹੁੰਦੇ, ਸਾਰੀਆਂ ਦੇ ਫਿਕਸ ਆ। ਇਕੱਲੀ ਛੋੜ ਚਲੋ ਬੰਦੇ ਆਏ ਗਏ ਦੀ ਹੋ ਜੂਗੀ। ਤੇ ਜਿਹਨੂੰ ਵੱਧ ਦੁੱਧ ਵਾਲੀ ਚਾਹੀਦੀ ਉਹ ਵੱਧ ਦੁੱਧ ਵਾਲੀ ਲੈ ਜੇ, ਕੱਚੀ ਚਾਹੀਦੀ ਆ ਥੋੜ੍ਹੀ ਕੱਚੀ ਲੈ ਜੇ। ਹਰੇਕ ਪ੍ਰਕਾਰ ਦੀ ਨਸਲ ਤੇ ਜਾਤ ਆਈ ਆ ਬਾਈ ਕੋਲ ਇਸ ਵਕਤ ਅਵੇਲੇਬਲ ਆ।
ਲਿਆ ਓਏ। ਹਾਂ, ਕੀ ਹਾਲ?
ਕੁੱਲ 7 ਗਾਈਆਂ, ਕ੍ਰੋਸ ਵੀ ਹੈਗੀਆਂ, HF ਵੀ ਹੈਗੀਆਂ। ਤੇ ਅੱਗੇ ਬਾਈ 7 ਨੰਬਰ ਹੈਂਡ ਵਾਲੀ ਗਾਂ, ਇਹਦੀ
7 ਨੰਬਰ ਗਾਂ ਵੀਰੇ, ਕੱਚੀ ਵੈੜ ਆ, 10 ਦਿਨਾਂ ਦੀ, HF ਵੈੜ ਆ, ਜਾਤ ਪਾਤ ਫੁੱਲ ਆ।
10 ਦਿਨ। ਠੀਕ ਆ ਜੀ। ਲਓ ਜੀ, ਦੂਜਾ ਸੂਆ ਬਾਈ, ਉਧਰ ਨੂੰ ਲੈ ਚੱਲੀ ਬਾਹਰ।
ਹਾਂਜੀ, ਦੂਜਾ ਸੂਆ।
ਦੂਜਾ ਸੂਆ, ਕੱਚੀ ਬਾਈ ਕਹਿੰਦਾ ਖੁੱਲ੍ਹੇ ਹੀ 10 ਦਿਨ ਪਾ ਜੂਗੀ, ਹੋ ਸਕਦਾ ਇੱਕ ਅੱਧਾ ਦਿਨ ਉੱਪਰ ਵੀ ਪਾ ਜੇ, ਪਰ ਜਿਹੜੇ ਹਿਸਾਬ ਨਾਲ ਹਵਾਨਾ ਢਿੱਲਾਂ ਢੁੱਲਾਂ ਬਹੁਤ ਨੇ।
ਆ ਜਾ ਪਤਾ ਕੱਢ ਰਹੀ ਜਾਂਦੀ ਆ।
ਕਿੰਨਾ ਕੁ ਪਾ ਜੂ ਬਾਈ ਦੁੱਧ?
ਦੁੱਧ ਬਈ 18 ਕਿਲੋ ਬਲੂਨ ਦਾ ਦਿੱਤਾ ਵਾ।
ਠੀਕ ਆ ਜੀ, 18 ਕਿਲੋ ਪਲੂਣ ਦਾ ਦਿੱਤਾ ਵਾ। ਸੀਲ ਸਾਊ ਕਰਮ ਵਾਲੀ ਪੂਰੀ ਆ। ਥਣ ਬਹੁਤ ਚੰਗਾ ਲੱਗਿਆ ਵਾ, ਬਿਲਕੁਲ ਮੱਝਾਂ ਵਰਗਾ ਹੱਥੀ ਚਵਾਈ ਵਾਲਾ ਥਣ। ਬਾਕੀ ਕੱਦ ਵਜਨ ਵਾਲੀ ਆ, ਕੱਦ ਵਜਨ ਵਾਲੀ ਆ, ਕੋਈ ਛੋਟੀ ਨੀ ਗੀ, ਫੁੱਲ ਵੱਡੇ ਕੱਦ ਕਾਠ ਦੀ ਆ।
ਆਈ ਮਾੜਾ ਜਿਹਾ
Then
ਇਹਦੇ ਸੰਗਲ ਪਾਇਆ ਵਾ ਸੀ, ਖੱਟਾ ਤੇ ਰਾਹੀਂ ਪਾਦਾ ਤੰਗੋਂ ਤੁਰਨੇ ਦੇ ਟਿੱਕਾ ਮੰਨਦੀ ਥੋੜਾ।
ਠੀਕ ਆ ਜੀ। ਆ ਔਲ ਕਰਦੀ ਦਲਿਆਰੇ ਦੀ ਥੋੜ੍ਹੀ ਜਿਹੀ ਔਲ ਕਰਦੀ ਆ, ਕਿਉਂਕਿ ਗਾਉਂ ਘਰਾਂ ਵਾਲਿਆਂ ਦੇ ਬਾਈਆਂ ਦੇ ਸੰਗਲ ਪਾਏ ਹੁੰਦੇ ਆ, ਜਦੋਂ ਇੱਕਦਮ ਧਲਿਆਰਾ ਪਾਉਂਦੇ ਥੋੜ੍ਹਾ ਜਿਹਾ ਪਸ਼ੂ ਕਰ ਦੇਣ।
ਪਰ ਲੀਵੇ ਦੀ ਝੋਲ ਝੂਲ ਬਹੁਤ ਜ਼ਿਆਦਾ ਵੱਛੀ ਦੀ, ਕੋਈ ਗੱਲ ਨਹੀਂ।
ਲਓ ਜੀ, ਚੈੱਕ ਕਰੋ।
ਲੈ
ਹਜੇ ਤਾਂ ਬਈ ਦੋ ਗਿੱਠਾਂ ਕੋਈ ਤਿਆਰੀ ਇੱਕ ਹਿਸਾਬ ਦੀ ਆਪਾਂ ਐਂ ਮੰਨ ਲੈਂਦੇ ਹਾਂ ਬਈ ਸ਼ੁਰੂ ਕੀਤੀ ਆ। ਸੋਹਣਾ ਹਵਾਨਾ ਤਿਆਰ ਕਰੂਗੀ, ਵੱਡਾ ਹਵਾਨਾ ਚੈੱਕ ਕਰੋ, ਚਾਰੇ ਥਣ ਗੈਪ ਤੇ ਲੱਗੇ ਨਿੱਖੜਵੇਂ, ਦੇਖ ਸਕਦੇ ਹੋ। ਇੱਧਰਲੇ ਪਾਸੇ ਮਾੜੀ ਜੀ ਬੂਬੀ ਜੀ ਬੇਮਲੂਮੀ ਜੀ ਆ।
ਨਾ ਨਾ ਨਾ, ਬੱਬਾ ਬੱਬਾ ਕੁਛ ਵੀ ਨਹੀਂ ਬਈ, ਇਹਦੇ ਬੱਬੀ ਕਿੱਥੇ ਆ?
ਠੀਕ ਆ, ਬਾਕੀ ਕੱਦ ਵਜਨ ਵਾਲੀ ਆ ਜੀ, ਲੈ ਚੱਲੀ,
ਤੋਰ ਕੇ ਲੈ ਚੱਲ ਵੀਰੇ। ਇਹ ਉਹ ਭੈਣ ਭਰਾ ਫੋਨ ਲਾਵੇ, 10 ਦਿਨਾਂ ਚ ਗਾਂ ਬਾਹਲਾ ਨਹੀਂ ਦੇਣੀ, 10 ਤੋਂ 15,000 ਹੀ ਵਧਣੀ ਆ ਇਹ।
ਕਿਉਂਕਿ ਕੱਚੀ ਜ਼ਿਆਦਾ ਜੀ।
ਕੱਚੀ ਆ ਵੈੜ, ਬਣ ਕੇ ਤਾਂ ਵੈੜ 60 ਦੀ ਵੈੜ ਆ।
ਠੀਕ ਆ ਜੀ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਅੰਤ ਕੋਈ ਨਹੀਂ।
ਹਾਂ
ਤੇ ਅੱਜ ਦਾ ਮੁੱਲ ਬਈ ਇਹਦਾ, ਅੱਜ ਦਾ ਮੁੱਲ?
ਹੈ ਬਈ, ਅੱਜ ਵੈੜ ਦੇਵਾਂਗੇ ਵੀਰੇ ਹਾਂ ਨਾ ਇਹ 42,500 ਦੀ।
ਠੀਕ ਆ ਜੀ, 42,500 ਦੀ ਬਾਈ ਕਹਿੰਦਾ ਵੈੜ ਦੇਵਾਂਗੇ। ਜਿਹੜੇ ਰੇਟ ਕੀਤੇ ਗਏ ਆ ਬਾਈ ਕਹਿੰਦਾ ਉਹਨਾਂ 'ਚੋਂ ਛੋੜ ਛੱਪਾ ਹੀ ਹੋਊਗਾ, ਫਿਕਸ ਜਿਹੇ ਮੁੱਲ ਕੀਤੇ ਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।